ਉਹ ਵੀਰੇ ਹਟ ਜਾਓ, ਉਹ ਵੀਰੇ ਕਾਹਨੂੰ ਹਟ ਜਾਓ, ਹਟ ਜਾਓ, ਹਟ ਜਾਓ ਯਾਰ, ਉਹ ਹਟ ਜਾਓ। ਹਾਂ, ਮੋਟਰਸਾਈਕਲ ਲੈ ਕੇ ਚੱਲ। ਬਾਹਰ ਦੱਬ ਕੇ ਰੱਖ। ਉਹ ਵੀਰੇ ਹੈਲੋ, ਹਟ ਜਾਓ, ਹਟ ਜਾਓ, ਹਟ ਜਾਓ ਵੀਰੇ, ਹਟ ਜਾਓ,
ਜਾ ਤੂੰ ਤਾਂ ਲੈ ਆ।
ਉਹ ਹਟ ਜਾਓ ਵੀਰੇ, ਛਡਾ ਦਿਓ, ਛਡਾ ਦਿਓ ਯਾਰ, ਛਡਾ ਦੇ, ਛਡਾ ਦੇ, ਛਡਾ ਦੇ, ਛਡਾ ਦਿਓ ਯਾਰ, ਛਡਾ ਨਹੀਂ ਸਾਰੇ ਫਸੋਗੇ ਤੁਸੀਂ।
ਪਰੇ ਨੂੰ ਫੇਰ ਤੂੰ ਕਰਾਂ ਜਾਗੀ ਯਾਰ, ਤੂੰ ਛੱਡ ਦੇ, ਤੈਨੂੰ ਕਹੀ ਨਾ ਛੱਡ, ਕਹੀ ਜਾਂਦੇ ਨੇ ਯਾਰ, ਛੱਡ ਦੇ ਬਾਈ, ਮੰਡੀ ਦੇ ਛੱਡ, ਛੱਡ, ਹਾਂ ਛੱਡ ਵੀਰੇ, ਛੱਡ, ਛੱਡ ਦੇ ਬਾਈ, ਛੱਡ
ਉਹ ਵੀਰੇ ਛੱਡ ਦੇ, ਉਸਾ ਛੱਡ ਦੇ, ਛੱਡ ਦੇ ਵੀਰੇ।
ਯਾਰ, ਤੁਹਾਡਾ ਤੂੰ ਆ ਤੂੰ ਤੂੰ ਨਹੀਂ ਗਿਆ। ਛੱਡ ਦੇ ਵੀਰੇ, ਕਾਹਨੂੰ ਛੱਡ, ਛੱਡ ਬਾਈ, ਛੱਡ, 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 ਛੱਡ। ਉਹ ਬਾਈ ਤੂੰ ਵੀ ਧੱਕਾ ਕਰਦਾ ਹੁਣ। ਹੋਰ ਕਾਹਨੂੰ ਯਾਰ, ਤੂੰ ਛੱਡ ਦੇ ਯਾਰ, ਤੂੰ ਛੱਡ ਯਾਰ, ਛੱਡ, ਛੱਡ, ਛੱਡ ਦੇ ਬਾਈ ਯਾਰ, ਉਹ ਛੱਡ ਦੇ ਬਾਈ, ਛੱਡ ਦੇ, ਛੱਡ ਦੇ, ਇੰਨੇ ਇੰਨੇ ਬੰਦੇ ਮੰਡੀ ਨਹੀਂ ਹੁੰਦੀ ਆ। ਛੱਡ ਬਾਈ, ਹੋਰ ਕਹੀ ਨਾ ਜਾਵੇ ਪਰੇ ਯਾਰ, ਤੂੰ ਛੱਡ ਯਾਰ, ਛੱਡ ਬਾਈ
ਵੀਰੇ, ਛੱਡ ਦੋ, ਫਾਇਦਾ ਕੀ ਆ ਯਾਰ? ਬਘੇਲ ਜੀ,
ਅੱਠ ਵਜੇ ਜਲੂਸ ਕੱਢ ਦਿਆਂਗੇ। ਨਹੀਂ
ਬਘੇਲ ਜੀ, ਬੈਠ ਕੇ ਗੱਲ ਕਰ ਲਓ ਬਘੇਲ ਜੀ।
ਯਾਰ, ਬੈਠ ਕੇ ਕੀ ਹੈ ਨਾ, ਦਿਮਾਗ ਖਰਾਬ ਹੈ।
ਬਸ ਠੀਕ ਆ ਬਈ, ਤੇਰੇ ਕੱਲੇ
ਜੇ ਦਿਮਾਗ ਖਰਾਬ ਆ ਲੜਦਾ ਖਾ
ਵੀਰੇ, ਕੀ ਹੋ ਗਿਆ ਯਾਰ? ਇੱਕ ਮਿੰਟ ਯਾਰ, ਕੀ ਹੋ ਗਿਆ ਵੀਰੇ? ਵੀਰੇ,
ਉਹ ਲੈ ਯਾਰ, ਤੂੰ ਮੇਰੇ ਖੜਾ ਕਰਦਾ ਯਾਰ, ਕਾਹਨੂੰ ਯਾਰ, ਤੂੰ ਵੀ ਖੜਾ ਕਰਦਾ, ਲੈ ਯਾਰ ਇਹਨੂੰ। ਗਾਲਾਂ ਕੱਢਦਾ ਆ ਕੇ ਕੌਣ ਆ ਯਾਰ?
ਕਹਿੰਦਾ ਮੈਂ ਨਹੀਂ ਕਰ ਦਿੰਦਾ, ਟਰੈਕਟਰ ਨਹੀਂ ਕੱਢਣ ਦਿੰਦਾ।
ਵਾਲੀ ਮੰਡੀ ਹੈਗੀ ਬਾਣੀ ਹੈ ਬਈ, ਤੇ ਬਾਣੀ ਨੇ ਸੇਠ ਕਮੇਟੀ ਦਾ ਜੀ ਬਾਣੀ ਆ ਕਾਹਨੂੰ, ਕਮੇਟੀ ਜਗ੍ਹਾ ਲੱਗਣ ਨਾ ਮੰਡੀ ਆ ਜੀ, ਕੁਛ ਆਏ ਨੇ ਵਾਸਤੇ ਨੇ ਟਰੈਕਟਰ ਲਾ ਲੈਂਦੇ ਨੇ। ਹਾਂ, ਜਦੋਂ ਮੰਡੀ ਆ ਗਈ ਉਹਦੇ ਬਾਰਾਂ ਕਾ ਬਾਹਰੇ ਕੱਢ ਲਿਆ ਕਰਨਗੇ। ਇੱਧਰ ਹੱਥੀ ਕਹਿੰਦੇ ਝਗੜਾ ਦੇ ਦੀ ਮੰਡੀ ਦੇ ਨੇ ਮਕਾਨ ਨਾਲੇ ਪੈਸੇ ਲੈਂਦੇ ਨੇ, ਨਾਲੇ ਪੈਸੇ ਲੈਂਦੇ ਨੇ, ਨਾਲੇ ਪੈਸੇ ਲੈਂਦੇ ਨੇ।
ਸੰਗਰੂਰ ਦੀ ਮੰਡੀ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ, ਜਦੋਂ ਮਾਰਕੀਟ ਕਮੇਟੀ ਸੰਗਰੂਰ ਦੇ ਸੁਪਰਵਾਈਜ਼ਰ ਬਘੇਲ ਸਿੰਘ ਵੱਲੋਂ ਕੁਝ ਦੁਕਾਨਦਾਰਾਂ ਵੱਲੋਂ ਮੰਡੀ ਦੀ ਜਗ੍ਹਾ ਉੱਤੇ ਨਜਾਇਜ਼ ਤੌਰ ਤੇ ਖੜਾਏ ਵਾਹਨਾਂ ਨੂੰ ਹਟਵਾਉਣ ਦੇ ਲਈ ਗਏ ਦੁਕਾਨਦਾਰਾਂ ਵੱਲੋਂ ਮਾਰਕੀਟ ਕਮੇਟੀ ਸੰਗਰੂਰ ਦੇ ਸੁਪਰਵਾਈਜ਼ਰ ਉੱਤੇ ਹਮਲਾ ਕਰ ਉਸ ਨਾਲ ਕੁੱਟਮਾਰ ਕੀਤੀ। ਇੰਨਾ ਹੀ ਨਹੀਂ, ਉਸ ਦੀ ਪੱਗ ਵੀ ਉਤਾਰ ਦਿੱਤੀ। ਮੀਡੀਆ ਨਾਲ ਗੱਲ ਕਰਦੇ ਹੋਏ ਸੁਪਰਵਾਈਜ਼ਰ ਬਘੇਲ ਨੇ ਕਿਹਾ ਕਿ ਉਕਤ ਵਿਅਕਤੀਆਂ ਵੱਲੋਂ ਮੇਰੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ ਹੈ। ਸਾਡੇ ਵੱਲੋਂ ਇਨ੍ਹਾਂ ਵਿਅਕਤੀਆਂ ਨੂੰ ਪਹਿਲਾਂ ਹੀ ਜਗ੍ਹਾ ਖਾਲੀ ਕਰਨ ਦੇ ਲਈ ਆਦੇਸ਼ ਜਾਰੀ ਕੀਤੇ ਗਏ ਸਨ, ਉਸ ਦੇ ਬਾਵਜੂਦ ਵੀ ਇਨ੍ਹਾਂ ਵੱਲੋਂ ਜਗ੍ਹਾ ਖਾਲੀ ਨਹੀਂ ਕੀਤੀ ਗਈ। ਪਰ ਅੱਜ ਅਸੀਂ ਮੌਕੇ ਤੇ ਜਾ ਕੇ ਇਹਨਾਂ ਨਾਲ ਗੱਲ ਕਰਨੀ ਚਾਹੀ ਤਾਂ ਇਹਨਾਂ ਨੇ ਸਾਡੇ ਉੱਤੇ ਹਮਲਾ ਕਰ ਦਿੱਤਾ। ਦੂਸਰੇ ਪਾਸੇ ਸੰਬੰਧੀ ਜਦੋਂ ਦੁਕਾਨਦਾਰ ਦੇ ਨਾਲ ਗੱਲ ਕੀਤੀ ਗਈ ਤਾਂ ਦੁਕਾਨਦਾਰ ਦਾ ਕਹਿਣਾ ਹੈ ਕਿ ਸੁਪਰਵਾਈਜ਼ਰ ਨੇ ਪਹਿਲਾਂ ਸਾਡੇ ਵਿਅਕਤੀਆਂ ਨਾਲ ਗਾਲੀ ਗਲੋਚ ਕੀਤੀ, ਜਿਸ ਤੋਂ ਬਾਅਦ ਹੱਥੋਂ-ਪਾਈ ਤੱਕ ਗੱਲ ਪਹੁੰਚ ਗਈ ਅਤੇ ਅਜਿਹਾ ਮਾਹੌਲ ਬਣ ਗਿਆ।
ਬਘੇਲ ਸਿੰਘ, ਮੰਡੀ ਸੁਪਰਵਾਈਜ਼ਰ।
ਬਘੇਲ ਜੀ, ਕੀ ਹੋਇਆ ਅੱਜ ਤੁਹਾਡੇ ਨਾਲ ਤੇ ਕਿਹਨੇ ਕੀਤਾ, ਕੀ ਕਰ?
ਵੀਰੇ, ਮੈਂ ਅੱਜ ਡਿਊਟੀ 'ਤੇ ਸੀ, ਸਾਢੇ ਅੱਠ ਦਾ ਟਾਈਮ ਸੀ। ਮੰਡੀ ਦੇ ਅੰਦਰਲੇ ਫਾਟਕ ਦੇ ਵਿੱਚ, ਜਿੱਥੇ ਪੁਰਾਣਾ ਥਾਣਾ ਹੁੰਦਾ ਸੀ, ਬਹੁਤ ਤਾਦਾਦ ਦੇ ਵਿੱਚ ਟਰੈਲੀਆਂ ਨੂੰ ਇਕੱਠੇ, ਟਰੈਲੀਆਂ, ਲੋਡਰ ਸਾਰੇ ਇਕੱਠੇ ਕਰਕੇ ਲਾਏ ਪਏ ਸੀ। ਮੈਂ ਉਹਨਾਂ ਨੂੰ ਕਢਾਉਣ ਲਈ ਕਿਹਾ ਅਤੇ ਚਾਬੀਆਂ ਡਰਾਈਵਰਾਂ ਨੂੰ ਕਿਹਾ ਵੀ ਚਾਬੀਆਂ ਦਿਓ, ਵੀ ਚੇਅਰਮੈਨ ਸਾਹਿਬ ਕਹਿਣਗੇ ਤਾਂ ਲੈ ਜਿਓ। ਇਹ ਜਿਹੜੇ ਗੋਲਡ ਟਰੇਡਰ ਵਾਲੇ ਦੋਨੇ ਭਰਾ ਏ, ਮੇਰੇ ਹੱਥੋਂ ਪਾਈ ਪੈ ਗਏ। ਇਹਨਾਂ ਨੂੰ ਨੋਟਿਸ ਵੀ ਸਰਕਾਰੀ ਤੌਰ 'ਤੇ ਪਹਿਲਾਂ ਵੀ ਕੱਟੇ ਹੋਏ ਨੇ ਅਤੇ ਅਫਸਰਾਂ ਦੇ ਕਹਿਣ 'ਤੇ ਹੀ ਖਾਲੀ ਕਰਾ ਰਹੇ ਹਾਂ ਇਹ, ਕਿਉਂਕਿ ਜਿਹੜੀ ਸੰਗਰੂਰ ਦੀ ਮੰਡੀ ਹੈ ਬਹੁਤ ਛੋਟੀ ਹੈ, ਫਸਲ ਬਹੁਤ ਤਾਦਾਦ 'ਚ ਆ ਚੁੱਕੀ ਹੈ।
ਹੂੰ। ਅੱਛਾ। ਹੂੰ। ਹੂੰ।
ਇਹਨਾਂ ਨੇ ਆਉਣ ਸਾਰ ਪੱਗ ਵੀ ਲਾਤੀ। ਦੋ ਜਣੇ ਸੀ, ਮੈਂ ਇਕੱਲਾ ਸੀ।
ਕੌਣ ਕੌਣ ਸੀ, ਕੀ ਨਾਮ ਸੀ?
ਗੋਲਡ ਟਰੇਡਰ ਵਾਲੇ ਦੋਨੇ ਬ੍ਰਦਰ ਸੀ, ਚਾਚੇ ਦਾ ਨਾਂ ਨਹੀਂ ਪਤਾ ਇਹਨਾਂ ਦਾ ਕੀ ਹੈ।
ਕੀ ਨਾਮ ਉਹਨਾਂ ਦਾ? ਅੱਛਾ, ਕੀ ਉਹਨਾਂ ਨੇ ਕੋਈ ਨਜਾਇਜ਼ ਕਬਜ਼ਾ ਕੀਤਾ ਹੋਇਆ ਉਹ?
ਨਹੀਂ, ਇਹ ਜੋ ਰੋਜ਼ ਟਰੈਲੀਆਂ ਟਰੈਕਟਰ ਲਾ ਜਾਂਦੇ ਨੇ, ਜੇ ਪੰਦਰਾਂ ਦਿਨ ਹੋ ਗਏ ਸੀਜ਼ਨ ਚੱਲਦੇ ਨੂੰ, ਪੰਦਰਾਂ ਵੀਹ ਦੀ ਤਾਦਾਦ 'ਚ ਇਕੱਠੇ ਕਰਕੇ ਲਾ ਜਾਂਦੇ ਨੇ ਉੱਥੇ ਡੇਲੀ।
ਅੱਛਾ। ਹੂੰ ਹੂੰ। ਯਾਨੀ ਕਿ ਉਹ ਜਿਹੜੀ ਜਗ੍ਹਾ ਦੇ ਉੱਤੇ ਲਗਾਉਂਦੇ ਨੇ, ਉਹ ਮੰਡੀ ਦੀ ਜਗ੍ਹਾ ਹੈ?
ਉਹ ਮੰਡੀ ਦੀ ਜਗ੍ਹਾ।
ਕੋਈ ਪਰਚੀ ਪੁਰਚੀ ਵੀ ਕਟਾਉਂਦੇ ਨੇ ਉਹ ਜਾਂ?
ਨਹੀਂ, ਕੋਈ ਪਰਚੀ ਨਹੀਂ ਉਹਦੀ ਪਰਚੀ।
ਇਸ ਸੰਬੰਧ ਤੁਸੀਂ ਅਫ- ਅਫਸਰਾਂ ਨਾਲ ਗੱਲ ਕਰੀ ਸੀ ਕਿ ਭਈ ਇਹਨੇ ਐਂ ਟਰੈਕਟਰ ਟਰਾਲੀ ਖੜਾਏ ਨੇ?
ਹਾਂਜੀ, ਅਫਸਰਾਂ ਨੂੰ ਕਈ ਵਾਰ ਪਹਿਲਾਂ ਵੀ ਧਿਆਨ 'ਚ ਲਿਆਂਦਾ, ਉਹਨਾਂ ਨੇ ਕਿਹਾ ਵੀ ਸਾਰਾ ਖਾਲੀ ਕਰਾਓ।
ਹੂੰ ਹੂੰ ਓਕੇ।
ਇਹਨਾਂ ਨੂੰ ਨੋਟਿਸ ਵੀ ਕੱਢਿਆ ਹੋਇਆ, ਰੇਤਾ ਬਜਰੀ ਚੱਕਣ ਦਾ ਵੀ ਕੱਢਿਆ ਹੋਇਆ।
ਹੂੰ ਹੂੰ। ਯਾਨੀ ਕਿ ਔਨ ਡਿਊਟੀ ਸੀ ਜਦੋਂ ਤੁਹਾਡੇ ਉੱਤੇ ਹਮਲਾ ਹੋਇਆ?
ਔਨ ਡਿਊਟੀ, On duty.
ਕੀ ਮੰਗ ਕਰਦੇ ਹੋ ਹੁਣ?
ਮੰਗ ਕਰਦੇ ਹਾਂ ਪਰਚਾ ਹੋਣਾ ਚਾਹੀਦਾ, ਨਹੀਂ ਤਾਂ ਕੱਲ੍ਹ ਨੂੰ ਕੋਈ ਮੁਲਾਜ਼ਮ ਕੰਮ ਹੀ ਨਹੀਂ ਕਰੇਗਾ।
ਹਾਂ ਹਾਂ। ਹਾਂ ਹਾਂ।
ਕੋਈ ਤੁਹਾਡੀ ਪੱਗ ਵਗੈਰਾ ਵੀ ਲਾਹੀ ਹੈ ਜੀ?
ਹਾਂਜੀ, ਪੱਗ ਲਾਹੀ ਹੈ, ਵੀਡੀਓ ਦੇ ਵਿੱਚ ਹੈ ਸਾਰਾ ਕੁਛ।
ਠੀਕ।
ਇਹਦੇ ਬਾਰੇ ਜੀ ਵੀ ਜਿਹੜੀ ਹੈਗੀ ਹੈ ਜੀ, ਅਨਾਜ ਮੰਡੀ ਦੇ ਵਿੱਚ ਕਣਕ ਦਾ ਸੀਜ਼ਨ ਸ਼ੁਰੂ ਹੈ। ਸਾਡੇ ਇੱਕ ਅਨਾਜ ਮੰਡੀ ਦੇ ਵਿੱਚ ਜਗ੍ਹਾ ਤੇ ਜਿਹੜੇ ਇਹਨਾਂ ਨੇ ਨਜਾਇਜ਼ ਤੌਰ ਤੇ ਆਪਦੇ ਵਹੀਕਲ ਖੜ੍ਹੇ ਕੀਤੇ ਹੋਏ ਸੀ, ਵੀ ਸਾਡੇ ਬਘੇਲ ਸਿੰਘ ਮੇਨ ਮੰਡੀ ਦੇ ਮੰਡੀ ਸੁਪਰਵਾਈਜ਼ਰ ਨੇ, ਉਹਨਾਂ ਦੀ ਡਿਊਟੀ ਹੈ ਅਤੇ ਉਹ ਉਹਨਾਂ ਨੂੰ ਕਣਕ ਦਾ ਜਿਹੜਾ ਐਂ ਜਿਹੜੀ ਅਰਾਈਵਲ ਹੈ ਉਹ ਮੰਡੀ ਦੇ ਵਿੱਚ ਸ਼ੁਰੂ ਹੋ ਚੁੱਕੀ। ਇਹਨਾਂ ਨੇ ਜਿੱਥੇ ਜਿਨ੍ਹਾਂ ਆੜ੍ਹਤੀਆਂ ਨੇ ਉੱਥੇ ਕਣਕ ਡੇਗਣੀ ਸੀ ਕਿਸਾਨਾਂ ਦੀ, ਉੱਥੇ ਇਹਨਾਂ ਨੇ ਭਾਰੀ ਤਾਦਾਦ ਦੇ ਵਿੱਚ ਆਪਦੀ ਜੇ ਸੀ ਬੀ, ਟਰੈਕਟਰ, ਟੈਂਪੂ, ਜੋ ਵੀ ਇਹਨਾਂ ਦੇ ਰਿਲੇਟਡ ਵਹੀਕਲ ਸੀ, ਉੱਥੇ ਖੜ੍ਹੇ ਸੀ। ਵੀ ਸਾਡੇ ਮੰਡੀ ਸੁਪਰਵਾਈਜ਼ਰ ਦਾ ਫਰਜ਼ ਬਣਦਾ ਵੀ ਉਹ ਮਤਲਬ ਵੀ ਇਹਨਾਂ ਨੂੰ ਬਾਹਰ ਕਢਾਉਣਾ। ਜਦੋਂ ਮਤਲਬ ਇਹਨਾਂ ਨੂੰ ਉਹ ਬਾਹਰ ਕਢਾਉਣ ਲਈ ਆਇਆ ਤਾਂ ਇਹਨਾਂ ਦੀ ਸਾਹਮਣੇ ਦੁਕਾਨ ਹੈ, ਤਾਂ ਇਹਨਾਂ ਨੇ ਜੋ ਵੀ ਮੇਰੇ ਕਹਿਣ ਦਾ ਨਹੀਂ ਹੈਗਾ, ਜੋ ਮਤਲਬ ਵੀਡੀਓ ਬਣੀ ਹੋਈ ਹੈ ਉਹਦੇ ਵਿੱਚ ਸਾਰਾ ਕਲੀਅਰ ਕਲੀਅਰ ਹੈ, ਤੁਸੀਂ ਦੇਖ ਲਿਆ। ਉਹਨਾਂ ਨੇ ਜਿਹੜੇ ਬੰਦੇ ਨੇ ਇਹਨਾਂ ਨੇ ਸੰਬੰਧਿਤ ਜਿਹੜਾ ਜਾਨ ਮਾਲੀ ਇਹਨਾਂ ਦੇ ਸਾਡੇ ਮੰਡੀ ਸੁਪਰਵਾਈਜ਼ਰ 'ਤੇ ਹਮਲਾ ਕੀਤਾ। ਸਾਡੀ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਅਤੇ ਡੀ ਸੀ ਸਾਹਿਬ ਨੂੰ, ਡੀ ਐਮ ਓ ਸਾਹਿਬ ਨੂੰ ਬੇਨਤੀ ਹੈ ਵੀ ਜਿਹੜੇ ਦੋਸ਼ੀਆਂ ਵਿਰੁੱਧ ਸਖਤ ਕਾਰਵਾਈ ਹੋਣੀ ਚਾਹੀਦੀ।
ਕਿਸ ਤਰ੍ਹਾਂ ਦੇਖਦੇ ਹੋ ਕਿ ਸ਼ਰੇਆਮ ਇੱਕ ਸਰਕਾਰੀ ਮੁਲਾਜ਼ਮ ਔਨ ਡਿਊਟੀ ਦੇ ਉੱਤੇ ਹਮਲਾ ਹੋਣਾ, ਕਿਸ ਤਰ੍ਹਾਂ ਕੀ ਸੇਫਟੀ ਫੀਲ ਕਰਦੇ ਹੋ, ਕੀ ਕੀ ਕਹਿ?
ਨਹੀਂ, ਕੋਈ ਆਉਣ ਵਾਲੇ ਭਵਿੱਖ ਦੇ ਵਿੱਚ ਕਿਸੇ ਵੀ ਮੁਲਾਜ਼ਮ ਨੇ ਫੀਲਡ ਦੇ ਵਿੱਚ ਜੇ ਇਸ ਤਰ੍ਹਾਂ ਕਾਰਵਾਈ ਨਾ ਹੋਈ, ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਨੇ ਆਪਦੀ ਫੀਲਡ ਦੇ ਵਿੱਚ ਡਿਊਟੀ ਕਰਨ ਦੇ ਵਿੱਚ ਵੱਡੀ ਸਮੱਸਿਆ ਆ ਜਾਊਗੀ।
ਇੱਕ ਪਾਸੇ ਤਾਂ ਸਰਕਾਰੀ ਜਗ੍ਹਾ ਦੇ ਉੱਤੇ ਕਬਜ਼ਾ ਕਰਨ ਦੇ ਉੱਤੇ, ਦੂਸਰੇ ਪਾਸੇ ਹੀ ਸਰਕਾਰੀ ਮੁਲਾਜ਼ਮ ਨੂੰ ਅਟੈਕ ਕਰਨਾ।
ਹਾਂ, ਇਹ ਸਾਰਾ ਵੀ ਮਤਲਬ ਹੈਗੀ ਹੈ ਮਾਰਕੀਟ ਕਮੇਟੀ ਦੇ ਅਤੇ ਸਰਕਾਰ ਦੀਆਂ ਹਦਾਇਤਾਂ ਦੀ ਘੋਰ ਵੀ ਉਲੰਘਣਾ ਕੀਤੀ ਹੈ।
ਕੀ ਹੁਣ ਜਿਸ ਤਰ੍ਹਾਂ ਸੀਜ਼ਨ ਚੱਲ ਰਿਹਾ, ਤੁਹਾਡੇ ਮੁਲਾਜ਼ਮ ਨੂੰ ਇਨਸਾਫ ਨਹੀਂ ਮਿਲਦਾ, ਕਿ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇ ਕੋਈ ਕਾਰਵਾਈ ਕੀਤੀ ਜਾਊਗੀ?
ਨਹੀਂ, ਇਸ ਟਾਈਮ ਜੋ ਸਾਨੂੰ ਲੱਗ ਰਿਹਾ, ਡੀ ਸੀ ਸਾਹਿਬ ਤੇ ਜ਼ਿਲ੍ਹਾ ਪ੍ਰਸ਼ਾਸਨ, ਡੀ ਐਮ ਓ ਸਾਹਿਬ ਇਸ ਕੇਸ ਦੇ ਵਿੱਚ ਬੜੇ ਸੀਰੀਅਸ ਸਾਡੀ ਹੋ ਕੇ ਮਦਦ ਕਰ ਰਹੇ ਨੇ, ਵੀ ਸੌ ਪਰਸੈਂਟ ਯਕੀਨ ਹੈ ਵੀ ਇਸ ਕੇਸ ਦੇ ਵਿੱਚ ਵੀ ਮਤਲਬ ਪੂਰਾ ਪੂਰਾ ਕਾਨੂੰਨ ਕਾਨੂੰਨ ਪੁਲਿਸ ਵਿਭਾਗ ਦੇ ਜਿਹੜੇ ਹੈਗੇ ਰੂਲ, ਉਹਦੇ ਮੁਤਾਬਕ ਯਕੀਨ ਹੀ ਇਨਸਾਫ ਮਿਲੂਗਾ।
ਕਿ ਜਿਹੜੇ ਮੁਲਾਜ਼ਮ ਅ, ਜਿਨ੍ਹਾਂ ਨੇ ਤੁਹਾਡੇ ਮੁਲਾਜ਼ਮ ਨੂੰ ਅਟੈਕ ਕੀਤਾ, ਕਿ ਉਹਨਾਂ ਨੂੰ ਪਹਿਲਾਂ ਕੋਈ ਰਿਟਨ ਦੇ ਵਿੱਚ ਕੋਈ ਨੋਟਿਸ ਜਾਰੀ ਕੀਤਾ ਗਿਆ ਸੀ ਵੀ ਜਗ੍ਹਾ ਨੂੰ ਖਾਲੀ ਕੀਤਾ ਜਾਵੇ, ਜਾਂ ਕੋਈ ਪ- ਪਹਿਲਾਂ ਕੋਈ ਉਹਦਾ ਕੋਈ ਕਿਰਾਇਆ ਕਰੂਆ ਭਰਦੇ ਸੀ ਉਹ ਜਗ੍ਹਾ ਦਾ?
ਨਹੀਂ, ਇਸ ਇਸ ਜਗ੍ਹਾ ਦਾ ਕੋਈ ਕਿਰਾਇਆ ਨਹੀਂ ਹੈਗਾ ਸੀ। ਜਿਹਦਾ ਵੀ ਪਰਲੀ ਸਾਈਡ ਕਿਰਾਇਆ ਸੀ, ਉਹ ਅਸੀਂ ਇਕੱਤੀ ਮਾਰਚ ਤੱਕ ਵਸੂਲ ਲਿਆ ਸੀ। ਉਹਨਾਂ ਨੂੰ ਉਹ ਵੀ ਖਾਲੀ ਕਰਨ ਲਈ ਕਿਹਾ ਸੀ। ਇੱਥੇ ਇਹ ਆਪਦੀ ਰਾਤ ਨੂੰ ਪਾਰਕਿੰਗ ਕਰਦੇ ਸੀ, ਉਹ ਪ- ਸਾਡੇ ਮਤਲਬ ਜੇ ਕਾਨੂੰਨ ਉਹਦੇ ਵਾਸਤੇ ਇਹ ਰੋਕਣ ਗਏ ਸੀ।
ਮੇਰਾ ਨਾਮ ਗਗਨਦੀਪ ਗੋਇਲ ਹੈ ਜੀ।
ਗਗਨ ਜੀ, ਅੱਜ ਤੁਹਾਡੀ ਸੁਪਰਵਾਈਜ਼ਰ ਦੇ ਨਾਲ ਲੜਾਈ ਹੋਈ ਹੈ ਮੰਡੀ ਦੇ ਬਘੇਲ ਸਿੰਘ ਨਾਲ, ਕੀ ਕਹਿਣਾ, ਕੀ ਕਾਰਨ ਹੋਇਆ, ਕਿਉਂ ਹੋਈ?
ਹਾਂ ਸਰ, ਕੁਛ ਨਹੀਂ, ਸਾਡੇ ਨਾ ਟਰੈਕਟਰ ਖੜ੍ਹੇ ਸੀ, ਟਰੈਕਟਰ ਟਰਾਲੀਆਂ। ਉਹ ਅਸੀਂ ਸਵੇਰੇ ਗੇੜੇ ਲਾਉਣ ਵਾਸਤੇ, ਭਰਨ ਵਾਸਤੇ ਚੱਕਣ ਗਏ ਸੀਗੇ ਡਰਾਈਵਰ ਮੁੰਡੇ। ਉਹਨਾਂ ਨਾਲ ਲੜਨ ਲੱਗ ਗਏ, ਉਹਨਾਂ ਦੇ ਹੱਥੋਂ ਚਾਬੀਆਂ ਖੋਹ ਲਈਆਂ ਉਹਨੇ। ਉਹਨਾਂ ਨੂੰ ਗਲਤ ਬੋਲਿਆ ਵੀ ਤੁਸੀਂ ਆਏ ਹੋ ਆਏ ਹੋ ਵੀ ਮੈਂ ਚੱਕਣ ਨਹੀਂ ਦਿੰਦਾ, ਕਹਿੰਦਾ ਟਰੈਕਟਰ ਟਰਾਲੀਆਂ। ਅਸੀਂ ਉਹਨੂੰ ਕਿਹਾ ਵੀ ਚੱਲ ਵੀ ਅੱਜ ਦਾ ਦਿਨ ਸਾਨੂੰ ਅਸੀਂ ਚੱਕ ਲੈਣ ਦਿਓ, ਵੀ ਕੱਲ੍ਹ ਤੋਂ ਅਸੀਂ ਕਿਤੇ ਹੋਰ ਖੜ੍ਹਾ ਲਿਆ ਕਰਾਂਗੇ। ਕਹਿੰਦਾ ਨਹੀਂ, ਕਹਿੰਦਾ ਮੈਂ ਨਹੀਂ ਚੱਕਣ ਦਿੰਦਾ ਕੁਛ ਵੀ। ਇੰਨੇ ਕਰਦੇ ਕਰਦੇ ਹੱਥੋਂ ਪਾਈ ਕਰਨ ਲੱਗ ਗਿਆ। ਉਹਨੇ ਦੰਦ ਤੋੜਤਾ ਮੇਰਾ ਇੱਥੋਂ।
ਨਹੀਂ, ਪਰ ਉਹ ਵੀਡੀਓ ਦੇ ਵਿੱਚ ਦਿਖ ਰਿਹਾ ਕਿ ਵੀ ਤੁਸੀਂ ਤੇ ਤੁਹਾਡੇ ਇੱਕ ਰਿਲੇਟਿਵ ਕੋਈ, ਉਹਨਾਂ ਨੇ ਉਹਨੂੰ ਢਾਹ ਰੱਖਿਆ, ਉਹਦੀ ਪੱਗ ਵੀ ਉਤਾਰੀ।
ਉਹਨੇ ਪਹਿਲਾਂ ਵੀਡੀਓ ਉਹਨਾਂ ਦੀ ਪਹਿਲਾਂ ਤੋਂ ਵੀ ਚੱਲਦੀ ਹੋਊਗੀ ਮੁੰਡਿਆਂ ਦੀ, ਉਹ ਵੀ ਸਾਰੀ ਦੇਖਿਓ।
ਹੂੰ ਹੂੰ।
ਪਹਿਲਾਂ ਉਹਨੇ ਹੱਥੋਂ ਪਾਈ ਸ਼ੁਰੂ ਕਰਨੀ ਕੀਤੀ ਆ।
ਜਿਹੜੇ ਤੁਹਾਡੇ ਟਰੈਕਟਰ ਵਗੈਰਾ ਸੀ, ਉਹ ਸਰਕਾਰੀ ਜਗ੍ਹਾ ਦੇ ਵਿੱਚ ਖੜੇ ਸੀ, ਕਿ ਉਹ ਕਾਨੂੰਨਨ ਤੁਸੀਂ ਖੜਾਏ ਹੋਏ ਸੀਗੇ ਜੇ ਉਹਨਾਂ ਨੇ ਰੋਕ?
ਉਹ ਅੱਗੇ ਵੀ ਉੱਥੇ ਹੀ ਖੜ੍ਹਦੇ ਨੇ ਜੀ, ਸਾਰਿਆਂ ਦੀ ਖੜ੍ਹਦੇ ਨੇ, ਮੇਰੇ ਇਕੱਲੇ ਦੇ ਨਹੀਂ ਖੜ੍ਹਦੇ ਜੀ ਉੱਥੇ।
ਅੱਛਾ।
ਹਾਂਜੀ ਹਾਂ, ਸਾਰੀ ਮਾਰ ਮੰਡੀ ਦੇ ਹੀ ਉੱਥੇ ਖੜ੍ਹਦੇ ਨੇ ਜੀ।
ਹਾਂ ਹਾਂ।
ਹਾਂਜੀ।
ਨਹੀਂ, ਉਹ ਜਗ੍ਹਾ ਸਰਕਾਰੀ ਹੈ ਜਾਂ ਕੀ ਹੈ ਪ੍ਰਾਈਵੇਟ? ਤੁਸੀਂ ਕੋਈ ਕਿਰਾਇਆ ਦਿੰਦੇ ਹੋ ਉਹਦਾ?
ਸਰ, ਉਹਦਾ ਨਹੀਂ ਕਿਰਾਇਆ ਦਿੰਦੇ ਜੀ।
ਹਾਂ ਹਾਂ।
ਨਹੀਂ ਨਹੀਂ।
ਪਰ ਉਹ ਕਹਿ ਰਹੇ ਵੀ ਇੱਕ ਸਰਕਾਰੀ ਮੁਲਾਜ਼ਮ ਦੇ ਉੱਤੇ ਔਨ ਡਿਊਟੀ ਹੱਥ ਚੱਕਿਆ ਗਿਆ ਤੁਹਾਡੇ ਵੱਲੋਂ।
ਸਰ, ਅਸੀਂ ਤਾਂ ਰਿਕੁਐਸਟ ਕਰ ਰਹੇ ਸੀਗੇ ਉਹਨੂੰ ਵੀ ਅਸੀਂ ਅੱਜ ਤੋਂ ਬਾਅਦ ਨਹੀਂ ਖੜਾਉਂਦੇ, ਵੀ ਸਾਨੂੰ ਅੱਜ ਦਾ ਦਿਨ ਕੰਮ ਕਰ ਲੈਣ ਦਿਓ, ਚਲਾ ਲੈਣ ਦਿਓ ਟਰੈਕਟਰ।
ਹੂੰ ਹੂੰ ਹੂੰ
ਉਹ ਗਾਲਾਂ ਕੱਢਣ ਲੱਗ ਗਏ ਅੱਗੋਂ ਸਾਰਿਆਂ ਨੂੰ, ਹੱਥ ਪੈਰ ਚਲਾਉਣ ਲੱਗ ਗਏ ਆਪਦੇ, ਤਾਂ ਅੱਗੇ ਜਾ ਕੇ ਵਧਿਆ ਕੰਮ।
ਹੂੰ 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 ਹੂੰ।